ਬਹੁਤ ਆਨੰਦ ਤਾਂ ਤੁਸੀਂ ਪੁੱਛੋ ਹੀ ਨਾ, ਤੁਹਾਡਾ ਘਰ ਜਾਣ ਤੇ ਨਹੀਂ ਦਿਲ ਕਰੂਗਾ। ਇੱਥੇ ਇੰਨਾ ਕੁ ਮਜ਼ਾ ਆਉਂਦਾ, ਇੰਨੀ ਕੁ ਸ਼ਾਂਤੀ ਮਨ ਨੂੰ ਮਿਲਦੀ ਹੈ, ਕੀ ਕਹਿਣਾ। ਇੱਥੇ ਸਰ ਆਪਾਂ ਸਵਰਗ ਚ ਆ ਗਏ ਸਮਝੋ। ਹਰ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਸੱਚੇ ਮਨ ਨਾਲ ਆਓ, ਹਰ ਦੀ ਮਨੋਕਾਮਨਾ ਪੂਰੀ ਕਰਦਾ। ਅੱਜ ਤਾਂ ਤੰਦਰੁਸਤੀ ਮੰਗਦੇ ਭੋਲੇਨਾਥ ਤੋਂ, ਤੰਦਰੁਸਤੀ ਦਿੱਤੀ, ਸਭ ਕੁਝ ਦੇ ਦਿੱਤਾ ਭੋਲੇਨਾਥ। ਭੋਲੇਨਾਥ ਦੀ ਕਿਰਪਾ, ਤੁਰੀ ਫਿਰੀ ਜਾਈਦੇ ਚੰਗੇ ਵਾਲੇ ਆ। ਸੱਚੇ ਮਨ ਨਾਲ ਆਓ, ਸ਼ਰਧਾ ਨਾਲ ਜਲ ਚੜਾਓ, ਤੁਹਾਨੂੰ ਹਰ ਮਨੋਕਾਮਨਾ ਪੂਰੀ ਹੋਏਗੀ। ਜੋ ਤੁਸੀਂ ਮੰਗੋਗੇ ਸੋ ਹੀ ਮਿਲੇਗਾ ਭੋਲੇਨਾਥ ਤੋਂ।
ਜੈ ਸ਼ੰਕਰ ਸਰ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਸਰ, ਸੰਗਲਾਂ ਵਾਲੇ ਸ਼ਿਵਾਲੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ?
ਬਹੁਤ ਆਨੰਦ ਤਾਂ ਤੁਸੀਂ ਪੁੱਛੋ ਹੀ ਨਾ, ਤੁਹਾਡਾ ਘਰ ਜਾਣ ਤੇ ਨਹੀਂ ਦਿਲ ਕਰੂਗਾ। ਇੱਥੇ ਇੰਨਾ ਕੁ ਮਜ਼ਾ ਆਉਂਦਾ, ਇੰਨੀ ਕੁ ਸ਼ਾਂਤੀ ਮਨ ਨੂੰ ਮਿਲਦੀ ਹੈ, ਕੀ ਕਹਿਣਾ। ਅਸੀਂ ਬਚਪਨ ਤੋਂ ਦੇਖਦੇ ਆਏ ਹਾਂ, ਅੱਜ ਮੇਰੀ 58 ਸਾਲ ਦੀ ਉਮਰ ਹੋ ਗਈ। ਅਸੀਂ ਬਚਪਨ ਤੋਂ ਦੇਖਦੇ ਆਏ, ਇੰਨਾ ਹੀ ਮਜ਼ਾ ਆਉਂਦਾ, ਇੰਨਾ ਹੀ ਇੱਥੇ ਸਕੂਨ ਮਿਲਦਾ। ਇੱਥੇ ਸਰ ਆਪਾਂ ਸਵਰਗ ਚ ਆ ਗਏ ਸਮਝੋ।
ਬਿਲਕੁਲ ਜੀ। ਤਾਂ ਕਹਿੰਦੇ ਭੋਲੇਨਾਥ ਇੱਥੇ ਆਪ ਵਿਰਾਜਮਾਨ ਨੇ। ਕੋਈ ਵੀ ਜੇਕਰ ਸ਼ਰਧਾਲੂ ਆ ਕੇ ਕੁਛ ਆਪਣੀ ਦੁੱਖ ਦੱਸਦਾ ਹੈ ਜਾਂ ਕੁਛ ਮੰਗਦਾ ਭੋਲੇਨਾਥ ਤੋਂ, ਤਾਂ ਪੂਰਾ ਜ਼ਰੂਰ ਹੁੰਦਾ।
ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਬਾਈ। ਹਰ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਸੱਚੇ ਮਨ ਨਾਲ ਆਓ, ਹਰ ਦੀ ਮਨੋਕਾਮਨਾ ਪੂਰੀ ਕਰਦਾ ਪਰਮਾਤਮਾ।
ਤੁਸੀਂ ਕਦੇ ਕੁਛ ਭੋਲੇਨਾਥ ਜੀ ਤੋਂ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਅੱਜ ਤਾਂ ਤੰਦਰੁਸਤੀ ਮੰਗਦੇ ਭੋਲੇਨਾਥ ਤੋਂ, ਤੰਦਰੁਸਤੀ ਦਿੱਤੀ, ਸਭ ਕੁਝ ਦੇ ਦਿੱਤਾ ਭੋਲੇਨਾਥ।
ਬਿਲਕੁਲ। ਤੇ ਭੋਲੇਨਾਥ ਕਿਰਪਾ ਕਰਦੇ ਨੇ?
ਬਹੁਤ ਕਰਦੇ, ਬਹੁਤ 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 ਭੋਲਾ ਭੋਲੇਨਾਥ ਦੀ ਕਿਰਪਾ, ਤੁਰੀ ਫਿਰੀ ਜਾਈਦੇ ਚੰਗੇ ਵਾਲੇ ਆ, ਫਸਟ ਕਲਾਸ ਹੈ।
ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ
ਕਹਿੰਦੇ ਹਾਂ, ਅਸੀਂ ਤਾਂ ਕਹਿੰਦੇ ਬੰਦੇ ਸੱਚੇ ਮਨ ਨਾਲ ਆਓ, ਸ਼ਰਧਾ ਨਾਲ ਜਲ ਚੜਾਓ, ਤੁਹਾਨੂੰ ਹਰ ਮਨੋਕਾਮਨਾ ਪੂਰੀ ਹੋਏਗੀ। ਜੋ ਤੁਸੀਂ ਮੰਗੋਗੇ ਸੋ ਹੀ ਮਿਲੇਗਾ ਭੋਲੇਨਾਥ ਤੋਂ।
ਠੀਕ ਹੈ ਜੀ, ਜੈ ਸ਼ੰਕਰ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ।
ਜੈ ਸ਼ੰਕਰ ਸਰ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਸਰ, ਸੰਗਲਾਂ ਵਾਲੇ ਸ਼ਿਵਾਲੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ?
ਬਹੁਤ ਆਨੰਦ ਤਾਂ ਤੁਸੀਂ ਪੁੱਛੋ ਹੀ ਨਾ, ਤੁਹਾਡਾ ਘਰ ਜਾਣ ਤੇ ਨਹੀਂ ਦਿਲ ਕਰੂਗਾ। ਇੱਥੇ ਇੰਨਾ ਕੁ ਮਜ਼ਾ ਆਉਂਦਾ, ਇੰਨੀ ਕੁ ਸ਼ਾਂਤੀ ਮਨ ਨੂੰ ਮਿਲਦੀ ਹੈ, ਕੀ ਕਹਿਣਾ। ਅਸੀਂ ਬਚਪਨ ਤੋਂ ਦੇਖਦੇ ਆਏ ਹਾਂ, ਅੱਜ ਮੇਰੀ 58 ਸਾਲ ਦੀ ਉਮਰ ਹੋ ਗਈ। ਅਸੀਂ ਬਚਪਨ ਤੋਂ ਦੇਖਦੇ ਆਏ, ਇੰਨਾ ਹੀ ਮਜ਼ਾ ਆਉਂਦਾ, ਇੰਨਾ ਹੀ ਇੱਥੇ ਸਕੂਨ ਮਿਲਦਾ। ਇੱਥੇ ਸਰ ਆਪਾਂ ਸਵਰਗ ਚ ਆ ਗਏ ਸਮਝੋ।
ਬਿਲਕੁਲ ਜੀ। ਤਾਂ ਕਹਿੰਦੇ ਭੋਲੇਨਾਥ ਇੱਥੇ ਆਪ ਵਿਰਾਜਮਾਨ ਨੇ। ਕੋਈ ਵੀ ਜੇਕਰ ਸ਼ਰਧਾਲੂ ਆ ਕੇ ਕੁਛ ਆਪਣੀ ਦੁੱਖ ਦੱਸਦਾ ਹੈ ਜਾਂ ਕੁਛ ਮੰਗਦਾ ਭੋਲੇਨਾਥ ਤੋਂ, ਤਾਂ ਪੂਰਾ ਜ਼ਰੂਰ ਹੁੰਦਾ।
ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਬਾਈ। ਹਰ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਸੱਚੇ ਮਨ ਨਾਲ ਆਓ, ਹਰ ਦੀ ਮਨੋਕਾਮਨਾ ਪੂਰੀ ਕਰਦਾ ਪਰਮਾਤਮਾ।
ਤੁਸੀਂ ਕਦੇ ਕੁਛ ਭੋਲੇਨਾਥ ਜੀ ਤੋਂ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਅੱਜ ਤਾਂ ਤੰਦਰੁਸਤੀ ਮੰਗਦੇ ਭੋਲੇਨਾਥ ਤੋਂ, ਤੰਦਰੁਸਤੀ ਦਿੱਤੀ, ਸਭ ਕੁਝ ਦੇ ਦਿੱਤਾ ਭੋਲੇਨਾਥ।
ਬਿਲਕੁਲ। ਤੇ ਭੋਲੇਨਾਥ ਕਿਰਪਾ ਕਰਦੇ ਨੇ?
ਬਹੁਤ ਕਰਦੇ, ਬਹੁਤ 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 ਭੋਲਾ ਭੋਲੇਨਾਥ ਦੀ ਕਿਰਪਾ, ਤੁਰੀ ਫਿਰੀ ਜਾਈਦੇ ਚੰਗੇ ਵਾਲੇ ਆ, ਫਸਟ ਕਲਾਸ ਹੈ।
ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ
ਕਹਿੰਦੇ ਹਾਂ, ਅਸੀਂ ਤਾਂ ਕਹਿੰਦੇ ਬੰਦੇ ਸੱਚੇ ਮਨ ਨਾਲ ਆਓ, ਸ਼ਰਧਾ ਨਾਲ ਜਲ ਚੜਾਓ, ਤੁਹਾਨੂੰ ਹਰ ਮਨੋਕਾਮਨਾ ਪੂਰੀ ਹੋਏਗੀ। ਜੋ ਤੁਸੀਂ ਮੰਗੋਗੇ ਸੋ ਹੀ ਮਿਲੇਗਾ ਭੋਲੇਨਾਥ ਤੋਂ।
ਠੀਕ ਹੈ ਜੀ, ਜੈ ਸ਼ੰਕਰ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ।
ਜੈ ਸ਼ੰਕਰ ਸਰ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਸਰ, ਸੰਗਲਾਂ ਵਾਲੇ ਸ਼ਿਵਾਲੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ?
ਬਹੁਤ ਆਨੰਦ ਤਾਂ ਤੁਸੀਂ ਪੁੱਛੋ ਹੀ ਨਾ, ਤੁਹਾਡਾ ਘਰ ਜਾਣ ਤੇ ਨਹੀਂ ਦਿਲ ਕਰੂਗਾ। ਇੱਥੇ ਇੰਨਾ ਕੁ ਮਜ਼ਾ ਆਉਂਦਾ, ਇੰਨੀ ਕੁ ਸ਼ਾਂਤੀ ਮਨ ਨੂੰ ਮਿਲਦੀ ਹੈ, ਕੀ ਕਹਿਣਾ।
ਅਸੀਂ ਬਚਪਨ ਤੋਂ ਦੇਖਦੇ ਆਏ ਹਾਂ। ਅੱਜ ਮੇਰੀ 58 ਸਾਲ ਦੀ ਉਮਰ ਹੋ ਗਈ। ਅਸੀਂ ਬਚਪਨ ਤੋਂ ਦੇਖਦੇ ਆਏ, ਇੰਨਾ ਹੀ ਮਜ਼ਾ ਆਉਂਦਾ, ਇੰਨਾ ਹੀ ਇੱਥੇ ਸਕੂਨ ਮਿਲਦਾ। ਇੱਥੇ ਸਰ ਆਪਾਂ ਸਵਰਗ 'ਚ ਆ ਗਏ ਸਮਝੋ।
ਬਿਲਕੁਲ ਜੀ। ਤਾਂ ਕਹਿੰਦੇ ਭੋਲੇਨਾਥ ਇੱਥੇ ਆਪ ਵਿਰਾਜਮਾਨ ਨੇ। ਕੋਈ ਵੀ ਜੇਕਰ ਸ਼ਰਧਾਲੂ ਆ ਕੇ ਕੁਛ ਆਪਣੀ ਦੁੱਖ ਦੱਸਦਾ ਜਾਂ ਕੁਛ ਮੰਗਦਾ ਭੋਲੇਨਾਥ ਤੋਂ, ਤਾਂ ਪੂਰਾ ਜ਼ਰੂਰ ਹੁੰਦਾ।
ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਭਾਈ। ਹਰ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਸੱਚੇ ਮਨ ਨਾਲ ਆਓ, ਹਰ ਦੀ ਮਨੋਕਾਮਨਾ ਪੂਰੀ ਕਰਦਾ ਪਰਮਾਤਮਾ।
ਤੁਸੀਂ ਕਦੇ ਕੁਛ ਭੋਲੇਨਾਥ ਜੀ ਤੋਂ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਅੱਜ ਤਾਂ ਤੰਦਰੁਸਤੀ ਮੰਗਦੇ ਭੋਲੇਨਾਥ ਤੋਂ, ਤੰਦਰੁਸਤੀ ਦਿੱਤੀ, ਸਭ ਕੁਝ ਦੇ ਦਿੱਤਾ ਭੋਲੇਨਾਥ।
ਬਿਲਕੁਲ। ਤੇ ਭੋਲੇਨਾਥ ਕਿਰਪਾ ਕਰਦੇ ਨੇ?
ਬਹੁਤ ਕਰਦੇ, ਬਹੁਤ ਬਹੁਤ ਬਹੁਤ। ਭੋਲੇਨਾਥ ਦੀ ਕਿਰਪਾ, ਤੁਰੀ ਫਿਰੀ ਜਾਈਦੇ ਚੰਗੇ ਵਾਲੇ ਆ, ਫਸਟ ਕਲਾਸ ਹੈ।
ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ
ਕਹਿੰਦੇ ਹਾਂ, ਅਸੀਂ ਤਾਂ ਕਹਿੰਦੇ ਬੰਦੇ ਸੱਚੇ ਮਨ ਨਾਲ ਆਓ, ਸ਼ਰਧਾ ਨਾਲ ਜਲ ਚੜਾਓ, ਤੁਹਾਨੂੰ ਹਰ ਮਨੋਕਾਮਨਾ ਪੂਰੀ ਹੋਏਗੀ। ਜੋ ਤੁਸੀਂ ਮੰਗੋਗੇ ਸੋ ਹੀ ਮਿਲੇਗਾ ਭੋਲੇਨਾਥ ਤੋਂ।
ਠੀਕ ਹੈ ਜੀ, ਜੈ ਸ਼ੰਕਰ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ।